ਲੈ ਵੀ ਸੱਜਣੋ, ਗਾਵਾਂ ਪੰਜ ਲੱਗਿਆਂ ਦਿਖਾਉਣ ਬਾਈ ਰਾਜੂ ਕੋਲੇ ਪਹੁੰਚੇ ਹੋਏ ਆ। ਸ਼ਹਿਰ ਸੁਨਾਮ, ਤਹਿਸੀਲ ਵੀ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੁਨਾਮ ਕਹਿੰਦੇ ਵੀ ਸਰਦਾਰ ਸ਼ਹੀਦ ਊਧਮ ਸਿੰਘ ਵਾਲਾ ਜਿੱਥੇ ਆਪਾਂ ਖੜੇ ਆ। ਗਾਵਾਂ ਬਾਈ ਕੋਲ ਪੰਜ ਨੇ। ਇੱਕ ਆ ਗਈ ਕ੍ਰੋਸ ਅੰਗ ਚ, ਤੋਕੜ ਹੈ, ਟੀਕਾ ਬਾਈ ਕਹਿੰਦਾ ਭਰਾਇਆ ਵਾ। ਇੱਕ ਆ ਗਈ ਜਰਸੀ ਕ੍ਰੋਸ ਤੇ ਇੱਕ ਆ ਵੱਛੀ ਕੋਲੇ ਬਾਈ ਕਹਿੰਦਾ ਤਿਆਰੀ ਦਾ ਦੁੱਧ ਆ ਤੇ ਦੋ ਆ ਗਈਆਂ ਉਧਰਲੇ ਬੰਨੇ ਤਾਜ਼ੀਆਂ ਸੂਈਆਂ। ਰੇਟ ਬਾਈ ਕਹਿੰਦਾ ਜਾਇਜ਼ ਜੀ ਰੱਖਾਂਗੇ ਕੁਆਲਿਟੀ ਦੇ ਹਿਸਾਬ ਨਾਲ ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਰਾਜੂ ਨਾਲ ਕਰਾ ਦਾਂਗੇ। ਆ ਜਾ ਰਾਜੂ ਫਿਰ, ਹੋਰ ਕਿਵੇਂ?
ਵਧੀਆ ਵੱਡੇ ਭਾਈ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਨੰਬਰ ਬੋਲ ਦੇ ਜਰਾ।
79739 92814 ਜੀ।
92814। ਤੇ ਨੌਰਾ ਆਪਣਾ ਸੁਨਾਮ ਕਿਹੜੀ ਸਾਈਡ ਆ ਗਿਆ ਇਹ?
ਇਹ ਜਖੇਪਾ ਰੋਡ ਤੇ ਵੀ ਆ ਜਾਂਦਾ ਬਈ ਰਾਹ ਆਪਣਾ, ਬਖਸ਼ੀਵਾਲ ਰੋਡ ਤੋਂ ਵੀ ਆ ਜਾਂਦਾ ਹੈਗਾ।
ਵਿੱਚ ਵਿਚਾਲੇ ਜੇ ਆ ਗਿਆ ਨਾ ਜਮਾ।
ਵਿੱਚ ਵਿਚਾਲੇ ਹੈਗਾ, ਹਾਂ।
ਸ਼ੁਰੂ ਰਾਜੂ ਕਿਹੜੇ ਪਾਸੋਂ ਕਰੀਏ ਫਿਰ?
ਇਧਰੋਂ ਹੀ ਕਰ ਲੈ ਵੱਡੇ ਭਾਈ।
ਮੈਂ ਕਹਿੰਦਾ ਇੱਧਰੋਂ ਨਾ ਕਰ ਲਈਏ ਯਾਰ।
ਉਧਰੋਂ ਕਰ ਲੈਂਦੇ ਆ ਬਈ।
ਆ ਜਾ ਆ ਜਾ ਕਰੀ, ਉੱਧਰ ਲਿਆ ਕੈਮਰਾ, ਉਹ ਇੱਧਰ ਇੱਕ ਨੰਬਰ ਤੋਂ ਕਰਦੇ ਆ। ਤੇ ਮਾਰ ਵੱਛੀ ਦੇ ਅਡਰ ਕੁਆਲਿਟੀ ਕਰਾ ਚੈੱਕ। ਤੋਰ ਰਾਜੂ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਸੂਆ ਪਹਿਲਾ ਬਈ, ਚਾਰ ਦੰਦ ਆ ਮੂੰਹੋਂ।
ਚਾਰ ਦੰਦ, ਪਹਿਲਾ ਸੂਆ, ਨਾਲ ਬੱਚਾ ਹਨਾ?
ਨਾਲ ਬੱਚਾ ਵੀਰੇ।
ਕਿੰਨੇ ਦਿਨ ਦੀ ਸੂਈ ਹੋਊਗੀ?
ਇਹ ਕੱਲ ਸਵੇਰੇ ਸੂਈ ਆ ਬਈ।
ਕੱਲ ਸਵੇਰੇ।
ਹਾਂ, ਬੌਲੀ ਹੋਊ 15-16 ਕਿਲੋ ਬਈ।
ਕਿੰਨੀ ਬੌਲੀ ਹੋਊਗੀ? 15 ਕਿਲੋ ਹੈਗੀ?
ਮੈਂ ਹਾਂ ਬਈ ਹਾਂ।
ਜਾਣਕਾਰੀ ਜੈਨੂਅਨ ਹੀ ਰੱਖਣੀ ਆ ਜਿੰਨਾ ਚਬਾ ਦਈਏ ਟਾਈਮ ਦੇ ਟਾਈਮ।
ਚਾਰ ਟਾਈਮ ਚੋ ਕੇ ਲੈ ਜੇ ਬੰਦਾ ਭਾਈ ਯਾਰ।
ਠੀਕ ਹੈ ਗੱਲ।
ਖਾਲੀ ਕਰੀ ਹੋਈ ਆ ਕੱਲ ਸ਼ਾਮ ਦੀ ਆਪਣੀ।
ਠੀਕ ਹੈ ਗੱਲ। ਇਹ ਸੱਜਣ ਦੀ ਇੱਕ ਖਾਸ ਗੱਲ ਆ, ਬਾਈ ਕਹਿੰਦਾ ਨਾ ਚਾਹੇ 4 ਟਾਈਮ 6 ਟਾਈਮ ਵੀ ਚੋ ਕੇ ਲੈ ਜਾਓ ਸਾਈ ਪਾ ਕੇ, ਸਮੱਸਿਆ ਵਾਲਾ ਸਿਸਟਮ ਨਹੀਂ ਹੋਊਗਾ ਕੋਈ। ਤੇ ਆ ਗਈ ਸੱਜਣੋਂ ਕ੍ਰੋਸ ਅੰਗ ਚ, ਇੱਥੋਂ ਕਰਾ ਦੀ ਚੈੱਕ। ਬੱਚੇ ਦਾ ਕਰਦੀ ਆ ਥੋੜਾ ਜਿਹਾ ਨਾ,
ਹਾਂ ਵੱਡੇ ਬਾਈ, ਘਰੋਂ ਹੀ ਨਹੀਂ ਸੀ ਨਿਕਲੀ ਬਈ ਯਾਰ ਬੰਦਿਆਂ ਦੇ।
ਬੱਚੇ ਦਾ ਕਰਦੀ ਆ ਫੁੱਲ ਤੇ ਲੇਵਾ ਇਹ ਕਹਿ ਸਕਦੇ ਯਾਰ ਜਮਾਂ ਹੀ ਫਿਕਸ ਜੇ ਆਰਡਰ ਦੀ ਆ ਗਈ। ਗਰਮ ਗੁਰਮ ਤਾਂ ਨਹੀਂ ਰਾਜੂ?
ਨਾ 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 ਵੱਡੇ ਭਾਈ, ਆਹ ਦੇਖ ਦੰਦ ਵੀ ਪੱਟ ਕੇ ਦਿਖਾ ਦਿੰਦੇ ਆ, ਚਾਰ ਦੰਦ ਆ ਨਾਲ।
ਚੱਲ ਕੋਈ ਗੱਲ ਨਹੀਂ, ਤੁਹਾਡਾ ਸੱਜਣ ਆਊਗਾ ਉਹਦੀ ਤਸੱਲੀ ਕਰਾ ਦਾਂਗੇ ਆਪਾਂ। ਤੇ ਗਰੀ ਆਰਡਰ ਤੋਂ ਮਾਰਦੇ ਕੈਮਰਾ, ਇੱਥੋਂ ਕਰਾ ਦੀ ਚੈੱਕ। ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਠੰਡੀ ਆ, ਉਦਾਂ ਥੋੜਾ ਬੱਚੇ ਕਰਕੇ ਕਰਦੀ ਆ।
ਠੰਡੀ ਆ ਬਈ।
ਲੱਗਾ ਇੱਥੋਂ ਕਰਾ ਦੇ ਚੈੱਕ, ਮੈਨੂੰ ਐ ਦਿਮਾਗ ਗਰਮ ਗੁਰਮ ਨਾ ਹੋਵੇ।
ਨਾ ਬਈ ਨਾ।
ਚਾਰ ਦੰਦ ਦਾ ਤੋਹਫਾ ਪੀਸ ਆ ਗਿਆ, 15 ਕਿਲੋ ਬੌਲੀ ਆ ਗਈ ਬਾਈ ਕਹਿੰਦਾ, ਇੱਕ ਦਿਨ ਦੀ ਸੂਈ ਆ।
ਹਾਂ ਬਈ ਹਾਂ,
ਕਿੰਨਾ ਦੁੱਧ ਪਾ ਸਕਦੀ ਆ ਰਾਜੂ?
20-22 ਕਿਲੋ ਦੁੱਧ ਦੇ ਦੂ ਬਈ ਨਾਰਮਲ।
ਤੇ ਬਾਕੀ ਗਰਮੀ 'ਚ ਚੱਲਣ ਵਾਲੀ ਆ ਹਨਾ, ਥੋੜੀ ਜਿਹੀ ਕ੍ਰੋਸ ਅੰਗ ਦੇ ਵਿੱਚ ਆ ਗਈ, HF cross ਦੇ ਵਿੱਚ, ਬੱਚੇ ਪਿਓਰ ਪਾ ਦੂ ਅੱਗੇ ਹਨਾ।
ਹਾਂ ਬਈ ਹਾਂ। ਹੈ ਕ੍ਰਾਸ ਅੰਗਾਂ ਚ ਬਈ। ਹਾਂ, ਆਹ ਦੇ ਬਈ ਬੱਚਾ ਦੇ ਕਿਹੋ ਜਿਹਾ ਦਿੱਤਾ ਜੇ ਬੱਚੀ ਹੁੰਦੀ।
ਠੀਕ ਹੈ ਗੱਲ ਆ। ਸੀਮਨ ਦੇ ਹਿਸਾਬ ਨਾਲ, ਸੀਮਨ ਦੀ ਕਲੈਕਸ਼ਨ ਦੇ ਹਿਸਾਬ ਨਾਲ ਨਾ ਸੱਜਣੋ ਬੱਚੇ ਬਹੁਤ ਸੋਹਣੇ ਪਾਊਗੀ ਤੇ ਮੌਸਮ ਸਾਰੀ ਕੱਟ ਦੂ, ਜਿੱਦਾਂ ਦਾ ਮਰਜ਼ੀ ਮੌਸਮ ਹੋਵੇ।
ਹਾਂ, ਗਰਮੀ ਸਰਦੀ ਦੋਹੇ ਮੌਸਮ ਕੱਟੂ ਬਈ ਯਾਰ।
ਕਿੰਨੇ ਪੈਸੇ ਰਾਜੂ ਜਮੀ?
85,000 ਦੀ ਵੱਛੀ ਦੇ ਦਾਂਗੇ ਬਈ ਯਾਰ।
ਚਵਾਈ ਦੀ ਕਿਵੇਂ?
ਓਕੇ ਆ ਵੀਰੇ, ਭੋਲੀ ਬਈ, ਗਾਰੰਟੀ ਆ ਧਾਰੋ ਧਾਰ ਦੀ ਯਾਰ।
ਪੋਲੀ ਜਮਾ, ਫੜ ਲਾ ਛਿੱਟਾ, ਵੱਧ ਘੱਟ ਥਣ।
ਆਪਣੀ ਗਾਰੰਟੀ ਆ ਬਈ ਧਾਰੋ ਧਾਰ ਦੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਬੈਠ ਤੇ ਸਿੰਗ ਜ਼ਰੂਰ ਆ ਪਰ ਗੋਲ ਆ। ਅਡਰ ਕੁਆਲਿਟੀ ਕਰਾ ਦੀ ਕਰੀ ਜੇ ਅੱਗੇ ਪਿੱਛੇ ਦਾ ਅਡਰ ਆ ਤੇ ਮੱਝਾਂ ਨਾਲ ਦਾ ਥਣ ਲੱਗਿਆ ਤੇ ਵੱਛੀ ਤੇ ਮਾਰ ਇਹਦੀ ਤੇ ਕੈਮਰਾ ਯਾਰ, ਵੱਛੀ ਕਿੱਡੀ ਟੌਪ ਦੀ ਪਾਈ ਆ। ਇਹ ਇੱਥੋਂ ਕਰਾ ਦੀ ਚੈੱਕ, ਬੜੀ ਕਮਾਲ ਦੀ ਵੱਛੀ ਆ। ਮਗਰ ਸੂਆ ਕਦੋਂ ਸੂਈ ਆ ਰਾਜੂ?
ਇਹਨੂੰ 2 ਘੰਟੇ ਹੋ ਗਏ ਬਈ ਸੂਈ ਨੂੰ।
ਜੇਰ ਜੂਰ ਡਨ?
ਜੇਰ ਦੀ ਓਕੇ ਦੀ ਰਿਪੋਰਟ ਆ ਬਈ ਯਾਰ।
ਠੀਕ ਆ। ਤੇ ਵੱਛੀ ਬਾਹਲੀ ਕਮਾਲ ਦੀ ਆ ਨਾਲ ਨਾ, ਵੱਛੀ ਫੁੱਲ ਕਮਾਲ ਦੀ ਆ ਗਈ।
ਹਾਂ ਬਈ ਹਾਂ।
ਤੇ ਬੈੜ ਇਹ ਮੰਨ ਲਿਓ ਵੀ ਯਾਰ ਬੈੜ ਨਾ ਇਹਨੂੰ ਮੰਨ ਕੇ ਲਿਓ, ਇਹਨੂੰ ਤਾਂ ਤੁਸੀਂ ਮੱਝ ਮੰਨ ਕੇ ਲੈ ਲਿਓ। ਕਿਉਂ ਰਾਜੂ ਜਿਹੜਾ ਸੱਜਣ ਲਿਜਾਊਗਾ।
ਹਾਂ ਬਈ ਹਾਂ, ਇਹਨੇ 21-22 ਕਿਲੋ ਦੁੱਧ ਦਿੱਤਾ ਹੈ ਬਈ ਦੂਜੇ ਸੂਏ।
ਤੀਜਾ ਹੁਣ
ਐਤਕੀ ਤੀਜਾ ਸੂਆ ਹੈਗਾ, ਪਿਓਰ ਹਰਿਆਣੇ ਦੀ ਗਾਂ ਆ ਬਈ ਯਾਰ।
ਹਰਿਆਣੇ ਦੀ ਹਰਿਆਣੇ ਚੋਂ ਵੀ ਗਾਵਾਂ ਆ ਜਾਂਦੀਆਂ ਇਹ।
ਹਾਂ, ਹਾਂ, ਨਰਵਾਣੇ ਦੇ ਕੋਲੋਂ ਗਾਂ ਲਈ ਹੋਈ ਆ ਵੱਡੇ ਭਾਈ, ਰਾਤ ਹੀ ਆਈ ਆ ਇਹ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਰਾਜੂ ਕਹਿੰਦਾ ਵੀ ਲੋਕੀ ਕਹਿੰਦੇ ਆ ਅਸੀਂ ਮੋਗਿਓਂ ਲਿਆਂਦੀ ਆ, ਅਸੀਂ ਬਰਨਾਲਿਓਂ ਲਿਆਂਦੀ ਆ, ਤੇ ਰਾਜੂ ਕਹਿੰਦਾ ਆਪਾਂ ਨਾ ਇਹ ਵੱਛੀ ਨਰਮਾਣੇ ਏਰੀਏ ਚੋਂ ਲਈ ਆ।
ਬਾਂਗਰੂਆਂ ਦੇ ਘਰ ਦੀ ਵੀਡੀਓ ਦਿਖਾ ਦਾਂਗੇ ਵੱਡੇ ਭਾਈ ਯਾਰ।
ਉਧਰ ਖੜੀ ਦੀ ਆਰਡਰ ਕਰਾ ਦੀ ਚੈੱਕ ਕਰੀ।
ਹਾਂ, ਕੋਈ ਬੰਦਾ ਆਪਾਂ ਨੂੰ ਐ ਕਹਦੇ ਵੀ ਗਾਂ ਯੂਪੀ ਦੀ ਹੋਵੇ, ਗਾਂ ਫ੍ਰੀ ਦੇ ਦਾਂਗੇ।
ਹਾਂਜੀ, ਠੀਕ ਆ ਗੱਲ। ਤੇ ਨਰਮਾਣੇ ਤੋਂ ਲਿਆਂਦੀ ਆ ਤੇ ਥਣ ਲੇਵੇ ਦੀ ਆ ਗਈ ਬਾਹਲੀ ਸਾਫ਼। ਜਿਵੇਂ ਤੁਹਾਨੂੰ ਆਖਿਆ ਸੀ ਮੈਂ ਵੀ ਇਹਨੂੰ ਤੁਸੀਂ ਨਾ ਇੱਕ ਮੱਝ ਮੰਨ ਕੇ ਲੈ ਲਿਓ ਗੈਰੀ, ਇੱਥੋਂ ਕਰਾ ਲੇਵਾ ਚੈੱਕ। ਮੱਝਾਂ ਨਾਲ ਦਾ ਹੀ ਥਣ, ਮੱਝਾਂ ਨਾਲ ਦੀ ਬਾਡੀ, ਮੱਝਾਂ ਨਾਲ ਦਾ ਹੀ ਲੇਵਾ, ਤੇ ਮਗਰ ਵੱਛੀ ਆ ਗਈ ਪਿਓਰ HF ਦੀ, ਹੈ ਨਾ।
ਹਾਂ ਵੱਡੇ ਭਾਈ,
ਦੋ ਸ਼ੌਂਕ ਪੂਰੇ ਕਰ ਦੂਗੀ, ਮੌਸਮ ਸਾਰੇ ਕੱਟ ਜੂ, ਤੇ ਬੱਚੇ ਬਹੁਤ ਕਮਾਲ ਦੇ ਪਾਉਂਦੇ ਆ। ਜਿਹੜੇ ਸੱਜਣ ਨੇ ਕਹਿ ਲਈਏ ਬੱਚੇ ਲੈਣੇ ਨੇ ਤੋਂ ਚੰਗੇ ਬੱਚੇ ਪਾਉਂਦੇ, 60 60 ਸੀਮਨ ਲਾ ਕੇ, ਹਨਾ।
ਹਾਂ ਵੱਡੇ ਭਾਈ, ਹਾਂ ਹਾਂ।
ਕਿੰਨਾ ਦੁੱਧ ਦੱਸਿਆ ਰਾਜੂ ਦਾ?
ਇਹ 21-22 ਕਿਲੋ ਅਗਲੇ ਨੇ ਆਪਾਂ ਨੂੰ ਦੱਸ ਕੇ ਦਿੱਤਾ ਵੱਡੇ ਭਾਈ, 20 ਕਿਲੋ ਤੋਂ ਤਾਂ ਉੱਤੇ ਚੱਲੂਗੀ, ਆਪਾਂ ਨੂੰ ਵੀ ਦੀਂਦਾ ਯਾਰ। ਹੁਣ 3-4 ਕਿਲੋ ਚੋਈ ਹੋਈ ਆਪਣੀ ਵੈੜ ਇਹ।
ਕਿੰਨੇ ਪੈਸੇ ਦੇ?
ਇਹ ਵੀ ਵੈੜ 75,000 ਦੀ ਯੈਸ ਔਰ ਨੋ ਦੇਵਾਂਗੇ ਆਪਾਂ ਵੱਡੇ ਭਾਈ।
75 ਦੀ।
ਹਾਂ, ਉਹੇ ਜਿਹਾ ਮਾਨਤਾਨ ਕਰ ਦਾਂਗੇ ਦੋਹਾਂ ਦੇ ਗਾਵਾਂ ਚੋਂ, ਮੌਕੇ ਤੇ ਕਰ ਦਾਂਗੇ ਵੱਡੇ ਭਾਈ।
ਜੇ ਕਿਸੇ ਨੇ ਰਾਜੂ ਜੋੜਾ ਲੈਣਾ ਹੋਇਆ ਜਾਂ ਦੋਨੇ ਤਿੰਨੇ ਜੋੜੇ ਚੋਂ ਕਿੰਨਾ ਛੱਡ ਦਾਂਗੇ ਯਾਰ? ਛੱਡ ਦਾਂਗੇ ਜੋੜੇ ਚੋਂ ਪੈਸੇ ਕਿੰਨੇ?
ਨਹੀਂ, ਇੰਨੇ ਨਹੀਂ ਛੱਡੇ ਜਾਣੇ ਬਈ ਯਾਰ, 1000 2000 ਵੱਧ ਛੱਡ ਦਾਂਗੇ ਬਸ ਆਪਾਂ।
ਠੀਕ ਹੈ ਗੱਲ, ਕਰ ਦਾਂਗੇ ਮਾਨਤਾ ਨਾ।
ਹਾਂ, ਮਾਨਤਾਨ ਹੋਊਗਾ ਵੱਡੇ ਭਾਈ ਆਏ ਬੰਦੇ ਦਾ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗਰੀ ਆ ਵੱਛੀ ਦੇ ਕੈਮਰਾ। ਇਹਦਾ ਸੂਆ ਰਾਜੂ
ਇਹਦਾ ਵੀ ਸੂਆ ਪਹਿਲਾ ਬਈ, ਚਾਰ ਦੰਦ ਦਾ ਮੂੰਹੋਂ।
ਇੱਥੋਂ ਦਿਖਾ ਗਰੀ ਲੇਵਾ ਓਏ। ਸੂਆ ਪਹਿਲਾ, ਦੰਦੋਂ ਚਾਰ ਦੰਦ ਹੈ।
ਹਾਂ, 19 ਕਿਲੋ ਦੁੱਧ ਤਿਆਰ ਆ ਵੱਡੇ ਭਾਈ।
19 ਕਿਲੋ ਚਵਾ ਦਾਂਗੇ।
ਹਾਂ, ਚਵਾ ਦਾਂਗੇ ਬਈ, ਚਾਰ ਟਾਈਮ ਚੋ ਕੇ ਲੈ ਕੇ ਜਾਵੇ ਬੰਦਾ ਵੱਡੇ ਭਾਈ। ਆਹ ਦੇਖਾ,
ਚਲੋ ਦੰਦ ਤਾਂ ਜਿਹੜਾ ਭਰਾ ਆਊਗਾ ਕਰ ਲੂਗਾ ਚੈੱਕ।
ਫਾਰਮ ਚੋਂ ਲਈ ਹੋਈ ਆ ਵੱਡੇ ਭਾਈ, ਕਲਾਰਾਂ ਤੋਂ।
ਠੀਕ ਹੈ ਗੱਲ,
ਪੱਪੂ ਆ ਬੰਦੇ ਦਾ ਨਾਂ ਵੀ ਦੱਸ ਦਿੰਦੇ ਆ, ਨੰਬਰ ਵੀ ਦੇ ਦਾਂਗੇ ਆਪਾਂ ਬੰਦੇ ਨੂੰ, ਉਹ ਤੋਂ ਜਾ ਕੇ ਪੁੱਛ ਲੈਣਾ।
ਠੀਕ ਹੈ ਗੱਲ।
15 ਦਿਨ ਹੋ ਗਏ ਸੂਈ ਨੂੰ,
15-20 ਦਿਨ ਦਾ ਸੂਆ ਆ ਗਿਆ, ਦੁੱਧ ਆ ਗਿਆ ਸੱਜਣੋ 19 ਕਿਲੋ ਹਾਜ਼ਰ, ਦੰਦਾਂ ਚ ਆ ਗਈ ਚਾਰ ਦੰਦ, ਪਹਿਲਣ ਵੱਛੀ ਆ, ਸ਼ਕੀਨ ਆ ਗਈ ਫੁੱਲ, ਨੁਕਰੇ ਬਸ਼ੇਰੇ ਨਾਲ ਦੀ ਆ।
15 ਦਿਨਾਂ ਦਾ ਬਈ। ਸਰੀਰ ਦੇ ਵੱਡੇ ਭਾਈ, ਸਰੀਰ ਨਹੀਂ ਮਿਲਦਾ ਇਹ ਜਿਹਾ।
ਜਿਵੇਂ ਉਹ ਕਹਿੰਦੇ ਨੇ ਵੀ ਪਸਲੀ ਦਿਖਣੀ ਚਾਹੀਦੀ ਆ ਨਾ, ਆ ਉਹ ਗੱਲਬਾਤ ਹੀ ਆ।
ਆਹ ਦੇਖ ਵੱਡੇ ਭਾਈ ਯਾਰ, ਕੱਲੀ ਕੱਲੀ ਰਹਿੰਦੀ ਐ।
ਆ ਓਵਰ ਉਹ ਨਹੀਂ, ਮੋਟੀ ਗਾਂ ਨਹੀਂ ਹੈਗੀ ਹੈ ਨਾ।
ਹਾਂ,
ਆ ਲੈ ਚੱਲ, ਲੈ ਚੱਲ, ਲੈ ਚੱਲ, ਇੱਥੋਂ ਕਰਾ ਦੀ ਕਰੀ ਆਰਡਰ ਕੁਆਲਿਟੀ ਚੈੱਕ। ਚਬਾਈ ਦੀ 100 ਦੀ 100।
100 ਦੀ 100 ਆ ਵੱਡੇ ਭਾਈ ਯਾਰ।
ਠੀਕ ਹੈ ਗੱਲ। ਇਹ ਆ ਗਈ ਬਾਈ ਕਹਿੰਦਾ ਚਾਰ ਦੰਦ ਵੱਛੀ, 19 ਕਿਲੋ ਦੁੱਧ ਇਹਦੇ ਕੋਲੇ ਆ ਗਿਆ ਹਾਜ਼ਰ, ਸੂਆ ਆ ਗਈ ਪਹਿਲਾ, ਆਰਡਰ ਆ ਗਿਆ ਫਾੜੀ ਵਾਲਾ ਕਹਿ ਲਈਏ। ਚਵਾਈ 2 ਤੋਂ 2.5 ਘੰਟੇ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਕਹਿੰਦਾ ਦੱਸਾਂਗੇ, ਡੰਗ ਦੋ ਡੰਗ ਚਵਾ ਕੇ ਦੇਵਾਂਗੇ। ਰਾਜੂ ਕੱਦ ਦਾ ਆਈਡੀਆ ਕਰਾਈ, ਨਾਲ ਲੰਘ ਜਾ ਪਰਲੇ ਪਾਸੇ।
ਕੱਦ ਬਈ ਪੂਰਾ ਯਾਰ, ਜਿਹੋ ਜਿਹਾ ਪਹਿਲਣ ਵੱਛੀ ਆ, ਕੱਦ ਵਧੀਆ ਵੱਛੀ ਦਾ ਕੱਦ ਆ ਯਾਰ।
ਹਾਂ, ਇੱਥੋਂ ਕਰਾ ਦੇ ਚੈੱਕ, ਕਿਉਂਕਿ ਬਾਅਦ ਚੋਂ ਭਰਾ ਕਹਿੰਦੇ ਨੇ ਪਤਾ ਨਹੀਂ ਸਾਨੂੰ ਵੀਡੀਓ 'ਚ ਵੱਡੀ ਲੱਗ ਗਈ ਜਾਂ ਛੋਟੀ ਲੱਗ ਗਈ।
ਇਹ ਬਈ 2-2.5 ਘੰਟੇ ਲੇਟ ਵੀ ਨਾ ਮੰਨੇ ਬੰਦਾ, ਆਪਾਂ ਰਾਤ ਵੀ ਲੇਟ ਹੀ ਚੋਈਆਂ ਸੀਗੀਆਂ ਇਸੇ ਮਾਰਿਆਂ ਨੇ, ਨਹੀਂ ਹੁਣ ਤਾਂ ਚੋਣ ਲੱਗ ਜਾਂਦੀਆਂ ਇਹ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਇੱਥੋਂ ਕਰਾ ਦੀ ਗਰੀ ਚੈੱਕ। ਤੇ ਇੱਥੋਂ ਕਰਾਂਦੇ 8 ਵਜੇ ਦਾ ਸਮਾਂ, ਉਹ ਹਿਸਾਬ ਨਾਲ ਬਾਈ ਕਹਿੰਦਾ ਤਕਰੀਬਨ ਰਾਤ ਵੀ 7-8 ਵਜੇ ਚੋਈਆਂ, ਡੰਗ ਵਾਲਾ ਸਿਸਟਮ ਹੀ ਆ।
ਹਾਂ ਵੱਡੇ ਭਾਈ, ਹਾਂ, ਡੰਗ ਵਾਲਾ ਹੀ ਆ ਬਈ ਸਾਰੀਆਂ ਦਾ।
ਠੀਕ ਆ। ਤੇ ਬਾਕੀ ਦੁੱਧ ਆਪਾਂ ਚਵਾ ਦਾਂਗੇ ਜਿੰਨਾ ਦੱਸਾਂਗੇ।
ਬਈ ਚਵਾ ਦਾਂਗੇ ਯਾਰ, ਵੱਧ ਨਿਕਲੂਗਾ ਦੁੱਧ, ਆਪਾਂ ਘੱਟ ਕੇ ਹੈਗਾ।
ਕਿੰਨੇ ਪੈਸੇ ਲਵਾਂਗੇ ਇਹਦੇ? ਉਰਲੇ ਬੰਨੇ ਕਰੀ ਉਰਲੇ ਬੰਨੇ ਕਰਦੇ, ਆਰਡਰ ਤੇ ਮਾਰ ਦੂ ਕੈਮਰਾ, ਕਰਦੇ ਕਰਦੇ ਉਰਲੇ ਬੰਨੇ। 19 ਕਿਲੋ ਦੁੱਧ ਇਹਦਾ ਕੰਡੇ ਲਵਾ ਕੇ ਚਵਾ ਕੇ ਕਿੰਨੇ ਪੈਸੇ ਲੈ ਲੇਗਾ?
ਹਾਂ, ਇਹ ਹਾਂ ਨਾ 75 ਦੀ ਦਵਾਂਗੇ ਵੱਛੀ ਇਹ ਵੀ।
75 ਦੀ ਦੇ ਦਾਂਗੇ, ਦੁੱਧ 19 ਕਿਲੋ ਚਵਾ ਦਿਆਂਗੇ।
ਹਾਂ ਹਾਂ,
ਤੇ ਹੁਣ ਮਾਰਦੇ ਘਰੀ ਅਗਲੇ ਨੰਬਰ ਵਾਲੀ ਤੇ। ਓਏ ਆਹ ਰੰਗ ਰੁੰਗ ਬਾਹਲਾ ਚੰਗਾ।
ਰੀਜਨਲ ਤੀਜਾ ਸੂਆ ਵੱਡੇ ਭਾਈ ਇਹ।
ਠੀਕ ਹੈ ਗੱਲ। ਇਹ ਆ ਗਈ
ਇਹ ਪਹਿਲਾ ਸੂਆ ਵੱਛੀ ਆਪਣੇ ਤੋਂ ਗਈ ਹੋਈ ਸੀਗੀ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਹੈ ਨਾ।
ਹਾਂ, ਇਹ ਪਹਿਲਣ ਵੱਛੀ ਗਈ ਦੀ ਆਪਣੇ ਕੋਲੋਂ ਬਾਈ ਯਾਰ, ਹਰਿਆਣੇ 'ਚ ਹੀ ਭੇਜੀ ਦੀ, ਉਧਰ ਹੀ ਫੇਰ ਆਪਣੇ ਲਵੇ ਆਈ ਐ।
ਠੀਕ ਆ, ਠੀਕ ਆ ਗੱਲ।
ਇੱਕ ਰੀਜਨਲ ਤੀਜਾ ਸੂਆ ਸੂਣਾ, 22 23 22 23 ਕਿਲੋ ਦੁੱਧ ਪਾਇਆ ਦੂਜੇ ਸੂਏ ਨੇ।
ਇੱਕ ਗੱਲ ਤਾਂ ਮੰਨਣੀ ਪਊ, ਸਾਂਭ ਬਾਹਲੀ ਆ ਯਾਰ ਉਹਨਾਂ ਦੀ, ਹਨਾ, ਪਸ਼ੂਆਂ ਦੀ ਸਾਂਭ ਬਾਹਲੀ ਆ।
ਸਾਂਭ ਤਾਂ ਬਾਹਲੀ ਆ ਬਾਈ ਉਹਨਾਂ ਦੀ।
ਤੇ ਇਹ ਵੀ ਭਰਾ ਕਹਿਣਗੇ ਵੀ ਹਰੇਕ ਨੂੰ ਇਹ ਕਹਿੰਦੇ ਨੇ, ਕਿਉਂਕਿ ਇਹ ਵੀ ਯਾਰ ਤੁਸੀਂ ਮੱਝ ਮੰਨ ਕੇ ਖਰੀਦੋ ਬਾਈ ਤੋਂ, ਗਾਂ ਮੰਨ ਕੇ ਨਾ ਲਿਓ।
ਇਹਦੀ ਮਾਲਕਾਂ ਦੇ ਘਰ ਦੀ ਵੀਡੀਓ ਵੀ ਪਈ ਆ ਆਪਣੇ ਲਵੇ ਯਾਰ ਬਾਈ।
ਠੀਕ ਆ ਗੱਲ।
ਕੋਈ ਬੰਦਾ ਆਪਾਂ ਨੂੰ ਐ ਕਹਦੇ ਵੀ ਕਿਤੋਂ ਮੰਡੀਓਂ ਲਈ ਆ ਜਾਂ ਕਿਤੋਂ ਹੋਰ।
ਕਿੰਨੇ ਦਿਨ ਕੱਢਦੀ ਆ ਬਾਈ?
ਇਹਦੇ 5-4 ਦਿਨ ਰਹਿੰਦੇ ਨੇ ਵੱਡੇ ਭਾਈ ਤਰੀਕ ਪੂਰੀ ਹੋਣ ਚ ਤਾਂ 5-7 ਦਿਨ ਉੱਤੇ ਲੈ ਜੂਗੀ।
5-4 ਦਿਨ। ਠੀਕ ਆ ਗੱਲ। ਹਾਂ, ਇਹ ਮੰਨ ਲਓ 8-10 ਦਿਨ ਬਾਈ ਕਹਿੰਦਾ ਕੱਢ ਦੂ, ਪਰ ਯਾਰ ਸਰੀਰ ਕਹਿ ਸਕਦਾ ਨਾ ਪਿਆ ਜਮਾ ਬੱਟੇ ਵਰਗਾ ਸਰੀਰ ਵੱਛੀ ਦਾ, ਸ਼ੌਕੀਨ ਵੀ ਫੁੱਲ ਤੇ ਲੇਵਾ ਵੀ ਬੜਾ ਕਮਾਲ ਦਾ।
22 23 ਕਿਲੋ ਦੁੱਧ ਦੀ, 22 23 ਕਿਲੋ ਦੁੱਧ ਦੀ ਗਾਰੰਟੀ ਤੇ ਭੇਜ ਦਾਂਗੇ ਵੱਡੇ।
ਸੁਭਾਅ ਦੀ ਕਿਵੇਂ ਆ ਬਾਈ? ਸੁਭਾਅ ਦੀ ਠੰਡੀ, ਗਰਮ ਗੁਰਮ ਤਾਂ ਨਹੀਂ?
ਠੰਡੀ ਆ ਬਈ ਯਾਰ। ਨਾ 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 ਵੱਡੇ ਭਾਈ ਲੈ,
ਠੀਕ ਆ ਗੱਲ। ਹਾਂ, ਇੱਥੋਂ ਕਰਾ ਗਿਆ ਥਣ ਥੁਣ ਚੈੱਕ, ਉਹ ਕੈਸਾ ਲੱਗਿਆ। ਬਸ ਛੱਡ ਦੇ, ਜ਼ਿਆਦੇ ਤੰਗ ਨਾ ਕਰ। ਦੁੱਧ ਬਾਈ ਕਹਿੰਦਾ 22 ਕਿਲੋ ਦੀ ਗਾਰੰਟੀ ਤੇ ਵੀ ਦੇ ਦਾਂਗੇ, ਤੇ ਸ਼ੌਕੀਨ ਫੁੱਲ ਤੇ ਵਜਨ ਫੁੱਲ ਵੱਛੀ ਚ, ਮੌਸਮ ਚ ਇਹਨੂੰ ਜਿੱਦਾਂ ਦੇ ਮਰਜ਼ੀ ਚ ਰੱਖ ਲਿਓ, ਜਰਸੀ ਦੇ ਸੈਕਸਡ ਸੀਮਨ ਲਾ ਕੇ ਕਮਾਲ ਦੇ ਬੱਚੇ ਪਾ ਦੂਗੀ।
ਗਰਮੀ ਸਰਦੀ ਕੱਟਣ ਵਾਲੀ ਆ ਵੱਡੇ ਭਾਈ ਯਾਰ।
ਕਿੰਨੇ ਪੈਸੇ ਰਾਜੂ?
ਬਈ ਮੁੱਲ ਤਾਂ ਇਹਦਾ 90 ਕਰਾ ਲੇ, ਚਾਹੇ ਦੀ 85 ਕਰਾ ਲਓ, 2 ਘੱਟ 80 ਦੀ ਦਵਾਂਗੇ ਇਹ।
ਹਾਂਜੀ, 78 ਦੀ।
ਹਾਂ,
ਤੇ ਹੁਣ ਕਰੀ ਇੱਧਰ ਮਾਰੋ, ਆਹ ਤਾਂ ਜਹਾਜ਼ ਹੀ ਆ ਭੈਣ ਦਾ, ਆਹ ਤਾਂ ਬਾਹਲੀ ਵੱਡੀ ਆ ਯਾਰ ਹਨਾ। ਤੋਰ ਰਾਜੂ ਖੋਲ ਕੇ, ਇਹਦੀ ਕੀ ਗੱਲਬਾਤ ਆ?
ਇਹਦੇ ਬਈ 12 ਤਰੀਕ ਨੂੰ ਟੀਕਾ ਲੱਗਿਆ ਹੋਇਆ ਐਤਕੀ,
12 ਤਰੀਕ ਨੂੰ।
ਟੀਕਾ ਭਰਾ ਹੈਗਾ, ਆਪਣੇ ਘਰ ਦੀ ਬਹਿੜ ਹੈ ਤਾਂ।
ਠੀਕ ਆ ਗੱਲ ਆ। ਤਰੀਕ ਅੱਜ ਮੇਰਾ ਖਿਆਲ ਆ ਹੋ ਗਈ 5 ਹਨਾ,
ਹਾਂ, ABS ਦਾ ਕੈਂਸੋਨੋਵਾ ਦਾ ਟੀਕਾ ਭਰਾ ਹੈ ਬਈ ਇਹਦੇ।
ਗਾਰੰਟੀ ਰਹੂ।
ਬਾਈ ਸਟਰਾ ਵੀ ਪਿਆ ਆਪਣੇ ਲਵੇ ਯਾਰ, ਸਟਰਾ ਵੀ ਦਿਖਾ ਦਾਂਗੇ।
ਠੀਕ ਆ ਗੱਲ ਆ। ਸੂਆ ਕਿੰਨੇ ਕੁ ਟਾਈਮ ਦਾ ਇਹਦਾ?
ਇਹਦੇ ਨੂੰ ਬਈ 2.5 ਮਹੀਨੇ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਹਾਜ਼ਰ ਹੋਣਾ?
ਬਈ 12 ਕਿਲੋ ਆ ਯਾਰ ਦੁੱਧ ਤਾਂ, ਅਗਲਾ 11 ਮੰਨ ਕੇ ਲੈ ਜੇ।
ਠੀਕ ਆ। ਦੁੱਧ ਬਾਈ ਕਹਿੰਦਾ 12 ਕਿਲੋ ਆ, 11 ਮੰਨ ਕੇ ਆ ਜੇ ਜਿਹੜੇ ਸੱਜਣ ਨੇ ਆਉਣਾ। ਤੇ ਦੁੱਧ ਇਹਦੀ ਆ ਰਾਜੂ ਮੱਝਾਂ ਵਰਗੀ ਕਹਿ ਦਈਏ।
ਮੱਝਾਂ ਵਰਗਾ ਬਈ ਯਾਰ, 5-0 ਫੈਟ ਆਉਂਦੀ ਐ
ਠੀਕ ਆ ਗੱਲ। ਕਿੰਨੇ ਪੈਸੇ ਇਹਦੇ ਤੋਕੜ ਦੇ?
ਬਈ ਯਾਰ। ਮੁੱਲ ਤਾਂ ਕੁਛ ਮਰਜ਼ੀ ਕਰਾ ਲਾ ਯਾਰ ਇਹਦਾ, ਇਹ 3 ਘੱਟ 40 ਦੀ ਦਵਾਂਗੇ ਆਪਾਂ।
ਹਾਂਜੀ, 37 ਦੀ।
ਹਾਂ ਹਾਂ ਹਾਂ,
ਕੰਮ ਸਾਰ ਦੂ ਇਹ ਸੱਜਣ ਦਾ, ਹਾੜੀ ਦਾ, ਹਾੜੀ ਵਾਲਾ ਡੰਗਾ ਸੋਹਣਾ ਟਪਾ ਦੂਗੀ। 11 ਕਿਲੋ ਦੁੱਧ ਮੱਝਾਂ ਵਰਗਾ ਹੈ। ਫੈਟ ਕਿੰਨੀ ਕੁ ਹੈ ਇਹਦੀ?
ਫੈਟ 5-0 ਆਉਂਦੀ ਆ ਵੱਡੇ ਭਾਈ ਇਹਦੀ ਵੀ।
ਬੋਲ ਨੰਬਰ ਤੇਰਾ।
79739 92814।
ਹਾਂਜੀ, ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦਾਂਗੇ। ਤੇ ਦੋ ਨਾ ਕਰੀਏ ਇੱਧਰਲੇ ਬੰਨੇ ਬਾਈ ਕੋਲ ਆ ਵੱਛੀਆਂ ਵੀ ਖੜੀਆਂ ਹੋਵੇ, ਕਹਿੰਦਾ ਆ ਵੀ ਵੇਚ ਦੇਣੀ ਆ ਰਾਜੂ ਕਹਿੰਦਾ। ਇਹ ਹੈਗੀ ਡਿਟੇਲ ਇਹਨਾਂ ਦੀ ਕੋਈ?
ਹਾਂ ਵੱਡੇ ਭਾਈ, ਆਪਾਂ ਡਿਟੇਲ ਲੈ ਕੇ ਦੇ ਦਾਂਗੇ, ਫਾਰਮ ਵਾਲੇ ਤੋਂ ਹੀ ਲਈਆਂ ਨੇ ਵੱਛੀਆਂ।
ਕਿੰਨੀ ਉਮਰ ਹੈ ਇਹਦੀ?
ਇਹਦੀ ਬਈ 3 ਮਹੀਨੇ ਦੀ ਹੈ, ਉਹਦੀ 5 ਮਹੀਨਿਆਂ ਦੀ ਉਮਰ ਹੈ ਬਈ।
ਹਾਂਜੀ, ਠੀਕ ਹੈ ਗੱਲ।
ਹਾਂ
ਤੇ ਕਿੰਨੇ ਕਿੰਨੇ ਕੁ ਦੁੱਧ ਵਾਲੀਆਂ ਨੇ ਇਹ?
ਵੱਡੇ ਭਾਈ, ਇਹਦੀ ਮਾਂ ਥੱਲੇ ਤਾਂ ਹੁਣ 40 ਕਿਲੋ ਦੁੱਧ ਚੱਲ ਰਿਹਾ, 40 ਤੇ ਪੀਕ ਲੈਵਲ ਤੇ।
ਠੀਕ ਹੈ, ਠੀਕ ਹੈ,
ਉਹਦੀ ਥੱਲੇ 35 36 ਕਿਲੋ ਹੈ ਵੀਰੇ।
ਠੀਕ ਹੈ ਗੱਲ।
ਹਾਂ, ਟੈਗ ਵੀ ਲੱਗੇ ਹੋਏ ਨੇ ਬਈ ਯਾਰ, ਫਾਰਮ ਚੋਂ ਹੀ ਲਈਆਂ ਨੇ।
ਤੇ ਬਾਕੀ ਟੈਗ ਤੇ ਨੰਬਰ ਲੱਗਿਆ ਨਾ, ਇਹਦਾ 4 ਨੰਬਰ ਆ ਮੇਰਾ ਖਿਆਲ ਹੈ, ਇਹਦਾ 5 ਨੰਬਰ ਆ ਗਿਆ ਨਾ।
ਇਹ ਚਾਰ ਵੱਛੀਆਂ ਲਈਆਂ ਨੇ ਬਈ ਯਾਰ, ਦੋ ਅੰਦਰ ਰੱਖ ਲਈਆਂ ਘਰ ਵਾਸਤੇ।
ਠੀਕ ਹੈ, ਠੀਕ ਹੈ ਗੱਲ। ਥਣ ਸਿੰਗਲ ਚਾਰ ਚਾਰ ਹੀ ਨੇ।
ਸਿੰਗਲ ਚਾਰ ਚਾਰ ਨੇ ਬਈ ਯਾਰ।
ਕਿੰਨੇ ਜੋੜੇ ਦੇ ਕਿੰਨੇ ਪੈਸੇ ਜਮੀ ਦੋਨੀ?
30,000 ਦਾ ਜੋੜਾ ਦਵਾਂਗੇ ਯਾਰ ਬਈ। ਹਾਂ,
ਠੀਕ ਹੈ ਗੱਲ। ਇਹ ਜੋੜਾ ਬਾਈ ਕਹਿੰਦਾ 30,000 ਦਾ ਦੇ ਦਾਂਗੇ।
ਇੰਪੋਰਟਡ ਸੀਮਨ ਦੀਆਂ ਨੇ ਵੱਡੇ ਭਾਈ ਯਾਰ ਇਹ।
ਠੀਕ ਹੈ ਗੱਲ। ਹਾਂ, ਉਹ ਤੁਹਾਡਾ ਤਸੱਲੀ ਦਾ ਫਰਜ਼ ਆ ਤੇ ਬਾਈ ਤਸੱਲੀ ਕਰਾ ਦੂ ਫਾਰਮ ਚੋਂ।
ਹਾਂ।
ਥਣ ਸਿੰਗਲ ਚਾਰ ਚਾਰ ਰਹਿਣਗੇ, ਚੰਗੀਆਂ ਮਾਵਾਂ ਦੀਆਂ ਨੇ। ਬਾਈ ਕਹਿੰਦਾ 30,000 ਦੀ ਜੋੜੀ ਦੇ ਦਾਂਗੇ। ਤੇ ਬਾਕੀ ਇਧਰਲੇ ਬੰਨੇ ਪੰਜ ਦਿਖਾਤੀਆਂ ਬਾਈ ਕੋਲੇ ਗਾਵਾਂ, ਇੱਕ ਤੋਂ ਇੱਕ ਦਿਖਾਤੀ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।